ਕਿਸਾਨ ਭਰਾਓ, ਝੋਨੇ ਦੀ ਫਸਲ ਦਾ ਸੀਜ਼ਨ ਆ ਰਿਹਾ ਹੈ ਤੇ ਝੋਨੇ ਦੀ ਫਸਲ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਪਰ ਹੁਣ ਕੇਸ ਹਾਈ ਕੋਰਟ ਦੇ ਵਿੱਚ ਜਾਣ ਕਰਕੇ ਹੋਰ ਵੀ ਚਰਚਿਤ ਹੋ ਗਿਆ ਹੈ। ਆਓ ਆਪਾਂ ਇਸ ਦੇ ਸਾਰੇ ਪਹਿਲੂਆਂ ਵਾਲੇ ਨਜ਼ਰ ਮਾਰਦੇ ਹਾਂ, ਕਿਉਂਕਿ ਪੰਜਾਬ ਸਰਕਾਰ ਨੇ ਪੂਸਾ ਚੁਤਾਲੀ ਸਮੇਤ ਬਾਕੀ ਹਾਈਬ੍ਰਿਡ ਕਿਸਮਾਂ ਉੱਤੇ ਪਾਬੰਦੀ ਲਾਈ ਹੋਈ ਹੈ ਤੇ ਇਸ ਨੂੰ ਅਦਾਲਤ ਦੇ ਵਿੱਚ ਚੈਲੰਜ ਕੀਤਾ ਗਿਆ ਹੈ। ਇਹਦੇ ਵਿੱਚ ਚਾਰ ਪੰਜ ਧਿਰਾਂ ਸਾਹਮਣੇ ਆਉਂਦੀਆਂ। ਪਹਿਲੀ ਪੰਜਾਬ ਸਰਕਾਰ ਹੈ। ਪੰਜਾਬ ਸਰਕਾਰ ਨੇ ਇਸ ਦੇ ਉੱਤੇ ਪਾਬੰਦੀ ਇਸ ਕਰਕੇ ਲਾਈ ਹੈ ਕਿ ਇਹਦੇ ਵਿੱਚ ਪਾਣੀ ਦੀ ਵੀ ਸਮੱਸਿਆ ਹੈ ਤੇ ਇੱਕ ਹਾਈਬ੍ਰਿਡ ਬੀਜ ਮਹਿੰਗੇ ਬਹੁਤ ਹੈ ਤੇ ਦੂਜੀ ਜਿਹੜੀ ਮਿਲਿੰਗ ਕੁਆਲਿਟੀ ਇਹਦੀ ਉਹ ਘਟ ਗਿਆ ਹੈ, ਚੌਲ ਟੁੱਟਦੇ ਹੈ ਜਾਂ ਉਹਦਾ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ। ਇਸ ਦੇ ਨਾਲ ਹੀ ਅਦਾਲਤ ਦੇ ਵਿੱਚ ਜਿਹੜਾ ਕੇਸ ਲੱਗਿਆ ਉਹ ਲੈ ਕੇ ਗਈ ਹੈ Federation of Seed Industry of India, F S I I। ਉਹਦਾ ਇਹ ਵਿਚਾਰ ਹੈ ਕਿ ਹਾਈਬ੍ਰਿਡ ਕਿਸਮ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ, ਪੈਦਾਵਾਰ ਵੱਧ ਹੁੰਦੀ ਹੈ, ਇਹ ਫਸਲਾਂ ਸਮਾਂ ਘੱਟ ਲੈਂਦੀਆਂ। ਅੱਗੇ ਚਾਵਲ ਮਿਲਰਸ ਕਹਿੰਦੇ ਨੇ ਕਿ ਜਿਹਨੂੰ ਆਪਾਂ ਸ਼ੈਲਰਾਂ ਵਾਲੇ ਕਹਿੰਦੇ ਆ, ਮਿਲਿੰਗ ਦੌਰਾਨ ਇਹਦੇ ਵਿੱਚ ਟੁੱਟ ਬਹੁਤ ਹੁੰਦੀ ਹੈ, ਇਹਦੀ ਕੁਆਲਿਟੀ ਘਟੀਆ ਹੈ ਤੇ ਉਹਨਾਂ ਨੂੰ ਨੁਕਸਾਨ ਹੁੰਦਾ ਹੈ। ਕਿਸਾਨ ਇਹ ਕਹਿੰਦੇ ਨੇ ਕਿ ਹਾਈਬ੍ਰਿਡ ਕਿਸਮ ਚਾਹੇ ਉਹਨਾਂ ਨੂੰ ਮਹਿੰਗੀ ਮਿਲਦੀ ਹੈ, ਬੀਜਣ ਵੇਲੇ ਵੇਚਣ ਵੇਲੇ ਉਹਦੇ ਵਿੱਚ ਕਟੌਤੀ ਵੀ ਲੱਗਦੀ ਹੈ, ਪਰ ਜਿੱਥੇ ਖਾਰੇ ਪਾਣੀ ਹੈ ਉੱਥੇ ਹੋਰ ਕੋਈ ਵੀ ਫਸਲ ਨਹੀਂ ਹੁੰਦੀ। ਕਿਉਂ ਪਹਿਲਾਂ ਨਰਮਾ ਕਪਾਹ ਬੀਜਦੇ ਸੀ, ਉਹ ਵੀ ਉੱਥੇ ਫੇਲ ਹੋ ਗਿਆ ਹੈ ਤੇ ਇਸ ਕਰਕੇ ਉਹ ਕਹਿੰਦੇ ਵੀ ਇਹ ਕਿਸਮ ਕਿਸੇ ਹੱਦ ਤੱਕ ਸਾਨੂੰ ਉੱਥੋਂ ਕੁਝ ਝਾੜ ਦੇ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਪਾਣੀ ਉੱਥੇ ਉੱਚੇ ਹੈ, ਜਿੱਥੇ ਖਾਰੇ ਪਾਣੀ ਉੱਥੇ ਪਾਣੀ ਜ਼ਰੂਰ ਉੱਚੇ ਹੈ। ਹਰਿਆਣੇ ਦੇ ਨਾਲ ਲੱਗਦਾ ਇਲਾਕਾ ਜਿਹੜਾ ਉੱਥੇ ਵੀ ਹੈ ਤੇ ਉੱਥੇ ਸੋਲਰ ਸਿਸਟਮ ਲੱਗੇ ਹੋਏ ਨੇ, ਜਿਸ ਦੇ ਨਾਲ ਬਿਜਲੀ ਦੀ ਕੋਈ ਸਮੱਸਿਆ ਨਹੀਂ, ਪਾਣੀ ਦੀ ਸਮੱਸਿਆ ਉੱਥੋਂ ਹੱਲ ਹੋ ਜਾਂਦੀ ਹੈ। ਉਹਨਾਂ ਦਾ ਪੱਖ ਇਹ ਹੈਗਾ। ਤੇ ਵਿਗਿਆਨੀ ਜਾਂ ਜਿਹੜੇ ਪੀਯੂ ਦੇ ਵਿਗਿਆਨੀ ਹੈਗੇ ਆ, ਉਹਨਾਂ ਦਾ ਪੱਖ ਵੀ ਇਹ ਹੈ ਵੀ ਇਹਦੀ ਕੁਆਲਿਟੀ ਨਹੀਂ ਵਧੀਆ, ਇਸ ਕਰਕੇ ਇਹ ਸਾਡੇ ਲਈ ਜਿਹੜੇ ਮੁਫੀਦ ਨਹੀਂ ਹੈਗੇ। ਤੇ ਇਹਨੂੰ ਅਦਾਲਤ ਦੇ ਵਿੱਚ ਲੈ ਕੇ ਗਈ ਹੈ Federation of Seed Industry of India, F S I I ਨੇ ਅਦਾਲਤ ਦੇ ਵਿੱਚ ਇਹ ਦਲੀਲ ਦਿੱਤੀ ਹੈ ਕਿ ਇਹ ਇਹਨਾਂ ਬੀਜਾਂ ਉੱਤੇ ਪਾਬੰਦੀ ਕੇਂਦਰੀ ਬੀਜ ਕਾਨੂੰਨ ਉੱਨੀ ਸੌ ਛਿਆਹਠ ਦੀ ਉਲੰਘਣਾ ਹੈ ਤੇ ਜਿਸ ਦੇ ਵਿੱਚ ਇਹ ਹੈ ਵੀ ਜਿਹੜੇ ਬੀਜਾਂ ਨੂੰ ਸੈਂਟਰ ਸਰਕਾਰ ਨੋਟੀਫਾਈਡ ਕਰ ਦਿੰਦੀ ਹੈ ਤੇ ਉਹਨੂੰ ਵਿਕਰੀ ਦੀ ਇਜਾਜ਼ਤ ਦਿੱਤੀ ਗਈ ਹੁੰਦੀ ਹੈ, ਉਹਦੇ ਉੱਤੇ ਕੋਈ ਵੀ ਰਾਜ ਸਰਕਾਰ ਉਹ ਪਾਬੰਦੀ ਨਹੀਂ ਲਾ ਸਕਦੀ। ਹੁਣ ਤੇਰਾਂ ਮਈ ਨੂੰ ਇਸ ਦੇ ਉੱਤੇ ਸੁਣਵਾਈ ਹੋ ਚੁੱਕੀ ਹੈ, ਦਲੀਲਾਂ ਇੱਧਰੋਂ ਉੱਧਰੋਂ ਲਈਆਂ ਜਾ ਚੁੱਕੀਆਂ ਤੇ ਹੁਣ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਫੈਸਲਾ ਹਾਲੇ ਰਾਖਵਾਂ ਰੱਖ ਲਿਆ, ਉਹਨੇ ਕੋਈ ਫੈਸਲੇ ਦੀ ਤਾਰੀਖ ਵੀ ਨਹੀਂ ਮਿੱਥੀ ਤੇ ਮਸਲਾ ਇੱਥੇ ਖੜ੍ਹਾ ਹੈ। ਇਹ ਪਾਬੰਦੀਆਂ ਕੈਪਟਨ ਸਰਕਾਰ ਵੇਲੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਲਾਈਆਂ ਗਈਆਂ ਸੀ। ਹਾਲਾਂਕਿ ਇੱਕ ਐਡਵਾਈਜ਼ਰੀ ਉੱਥੇ ਜਾਰੀ ਕੀਤੀ ਗਈ ਸੀ ਖੇਤੀਬਾੜੀ ਵਿਭਾਗ ਵੱਲੋਂ ਕਿ ਇਹ ਕਿਸਮਾਂ ਦੀ ਵਰਤੋਂ ਨਾ ਕੀਤੀ ਜਾਵੇ, ਪਰ ਜਿਹੜੀ ਉਸ ਵੇਲੇ ਬੀਜ ਡੀਲਰਾਂ ਤੇ ਉਤਪਾਦਕਾਂ ਨੇ ਵੀ ਇਹੋ ਹੀ ਦਲੀਲ ਦਿੱਤੀ ਸੀ ਕਿ ਬੀਜ ਕਾਨੂੰਨ ਉੱਨੀ ਸੌ ਛਿਆਹਠ ਦੀ ਜਿਹੜੀ ਉਲੰਘਣਾ ਹੈ। ਤੇ ਉਸ ਵੇਲੇ ਫਿਰ ਸਰਕਾਰ ਨੇ ਇਹਦੇ ਵਿੱਚ ਸੋਧ ਕਰ ਦਿੱਤੀ ਗਈ ਸੀ ਵੀ ਜਿਹੜੀਆਂ ਵੀ ਹਾਈਬ੍ਰਿਡ ਕਿਸਮਾਂ ਖਾਸ ਤੌਰ ਦੇ ਉੱਤੇ ਕੇਂਦਰੀ ਸਰਕਾਰ ਦੁਆਰਾ ਨੋਟੀਫਾਈਡ ਹੈ ਤੇ ਉਹਨਾਂ ਦੇ ਬੀਜ ਦੀ ਵਿਕਰੀ ਦੀ ਇਜਾਜ਼ਤ ਦੇ ਦਿੱਤੀ ਜਾਵੇ। ਤੇ ਜਿਹੜੀਆਂ ਕੇਂਦਰ ਸਰਕਾਰ ਦੁਆਰਾ ਨੋਟੀਫਾਈਡ ਹੈਗੀਆਂ ਕਿਸਮਾਂ, ਉਹਨਾਂ ਦਾ ਆਪਾਂ ਜ਼ਿਕਰ ਕਰ ਲਈਏ ਵੀ ਉਹ ਕਿਹੜੀਆਂ ਕਿਹੜੀਆਂ। ਉਹਦੇ ਵਿੱਚ ਉਸ ਤੋਂ ਪਹਿਲਾਂ ਜਿਹੜੀਆਂ ਦੋ ਹਜ਼ਾਰ ਉੱਨੀ ਦੇ ਵਿੱਚ ਪਾਬੰਦੀਸ਼ੁਦਾ ਹਾਈਬ੍ਰਿਡ ਕਿਸਮਾਂ ਸੀਗੀਆਂ, ਉਹਨਾਂ ਦਾ ਪੂਸਾ ਚੁਤਾਲੀ ਸੀ, ਸਾਵਾ ਇੱਕ ਸੌ ਸਤਾਈ ਐਸ ਏ ਵੀ ਏ, ਇਸ ਨੇ ਸਾਵਾ ਇੱਕ ਸੌ ਚੌਂਤੀ, ਸਾਵਾ ਪਝੱਤਰ ਜ਼ੀਰੋ ਇੱਕ, ਉਸ ਤੋਂ ਅਗਲੀ ਸਤਾਈ ਪੀ ਬਾਈ, ਬੀ ਐਨ ਆਰ ਦੋ ਸੌ ਤਿੰਨ ਤੇ ਇਹ ਕਿਸਮਾਂ ਉੱਤੇ ਪਾਬੰਦੀ ਸੀ। ਜਦੋਂ ਇਹ ਗੱਲ ਕੀਤੀ ਗਈ ਵੀ ਜਿਹੜੀਆਂ ਕੇਂਦਰ ਦੁਆਰਾ ਨੋਟੀਫਾਈਡ ਕਿਸਮਾਂ ਹੈ, ਚਲੋ ਉਹਨਾਂ ਦੀ ਬਿਜਾਈ ਤੁਸੀਂ ਕਰ ਸਕਦੇ ਹੋ, ਤਾਂ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਕਿਸਮਾਂ ਆਉਂਦੀਆਂ? ਉਹ 'ਚ ਆਉਂਦੀਆਂ ਰਾਜ ਲਕਸ਼ਮੀ, ਉਸ ਤੋਂ ਅੱਗੇ ਹੈਗੀ ਹੈ ਸੀ ਆਰ ਐਚ ਆਰ ਪੰਜ, ਅਜੇ ਸੀ ਆਰ ਐਚ ਆਰ ਸੱਤ, ਐਚ ਕੇ ਆਰ ਐਚ ਇੱਕ, ਡੀ ਆਰ ਆਰ ਐਚ ਇੱਕ, ਡੀ ਆਰ ਆਰ ਐਚ ਦੋ, ਕੇ ਆਰ ਐਚ ਦੋ ਤੇ ਪੀ ਏ ਚੌਂਹਠ ਚੁਤਾਲੀ, ਜੇ ਆਰ ਐਚ ਪੰਜ, ਸ਼ਾਹਭਾਗੀ ਧਾਨ ਯੂ ਐਸ ਤਿੰਨ ਸੌ ਬਾਰਾਂ, ਅਰਾਈਜ਼ੀ ਚੌਂਹਠ ਚੁਤਾਲੀ ਗੋਲਡ, ਵੀ ਐਨ ਆਰ ਤੇਈ ਪਚਵੰਜਾ। ਪਰ ਇਹ ਜਿਹੜੀਆਂ ਸਾਰੀਆਂ ਕਿਸਮਾਂ ਹੈ, ਇਹਦੇ ਵਿੱਚ ਜ਼ਿਆਦਾ ਉੜੀਸਾ, ਅਸਾਮ ਤੇ ਬਿਹਾਰ, ਯੂਪੀ, ਝਾਰਖੰਡ, ਤਾਮਿਲਨਾਡੂ, ਕਰਨਾਟਕ, ਆਂਧਰਾ ਪ੍ਰਦੇਸ਼ ਇਹਨਾਂ ਲਈ ਸਿਫਾਰਿਸ਼ ਕੀਤੀਆਂ ਗਈਆਂ, ਜਦੋਂ ਕਿ ਐਚ ਕੇ ਆਰ ਐਚ ਇੱਕ ਇਹ ਹਰਿਆਣਾ ਲਈ ਹੈ ਤੇ ਕੁਛ ਇਹਦੇ ਵਿੱਚ ਉੱਤਰੀ ਭਾਰਤ ਲਈ ਹੈ। ਇਸ ਕਰਕੇ ਇਹਨਾਂ ਦੀ ਬਿਜਾਈ ਪੰਜਾਬ ਦੇ ਵਿੱਚ ਨਹੀਂ ਹੋ ਸਕਦੀ। ਸੋ ਫੈਸਲਾ ਹੋਣਾ ਬਾਕੀ ਹੈ। ਇਸ ਦੇ ਨਾਲ ਹੀ ਬਹੁਤ ਚਰਚਿਤ ਕਿਸਮ ਜਿਹੜੀ ਕਿ ਪੂਸਾ ਚੁਤਾਲੀ, ਉਹਦੀ ਆਪਾਂ ਗੱਲ ਅਗਲੀ ਵੀਡੀਓ 'ਚ ਕਰਦੇ ਹਾਂ। ਤੇ ਕੀ ਪੰਜਾਬ ਸਰਕਾਰ ਇਸ ਕਾਨੂੰਨ ਤਹਿਤ ਉਸ ਦੇ ਉੱਤੇ ਪਾਬੰਦੀ ਲਾ ਸਕਦੀ ਹੈ? ਤੇ ਜਿਹੜਾ ਪੰਜਾਬ ਸਰਕਾਰ ਨੇ ਅੱਜ ਬਿਆਨ ਦਿੱਤਾ ਹੈ ਕਿ ਉਹਦੀ ਵਿਕਰੀ ਉੱਤੇ ਪਾਬੰਦੀ ਲਾਈ ਜਾ ਸਕਦੀ ਹੈ, ਇਹਦੇ ਕਾਨੂੰਨੀ ਪੱਖ ਕੀ ਨੇ, ਕੀ ਇਸ ਤਰ੍ਹਾਂ ਹੋ ਸਕਦਾ ਜਾਂ ਨਹੀਂ ਹੋ ਸਕਦਾ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਜਲਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਇਸ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹਦੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਬਹੁਤ ਬਹੁਤ ਧੰਨਵਾਦ।